ਸਰਕਾਰ ਦੋਸਤੋ ਅੱਜ ਕਿਸਾਨ ਪਵਨ ਚੰਡੀਗੜ੍ਹ ਵਿਖੇ ਸੰਯੁਕਤ ਕਿਸਾਨ ਮੋਰਚਾ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਡੈਲੀਗੇਸ਼ਨਸ ਦੀ ਆਪਸ ਚ ਇੱਕ ਲੰਮੀ ਚਰਚਾ ਜਿਹੜੀ ਉਹ ਹੋਈ ਹੈ ਇਹ ਚਰਚਾ ਇਕਤਾ ਦੇ ਖਾਤਰ ਪਹਿਲਾਂ ਤੋਂ ਚੱਲ ਰਹੀਆਂ ਮੀਟਿੰਗਾਂ ਦੀ ਕੰਟੀਨਿਊਟੀ ਦੇ ਵਿੱਚ ਹੈ ਲਗਾਤਾਰਤਾ ਦੇ ਵਿੱਚ ਅੱਜ ਦੀ ਮੀਟਿੰਗ 'ਚ ਅਸੀਂ ਇੱਕ ਪ੍ਰਸਤਾਵ ਜਿਹੜਾ ਇਕਤਾ ਮਤਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਡਿਸਕਸ਼ਨ ਦੇ ਪ੍ਰੋਸੈਸ 'ਚ ਸੀ ਪਹਿਲਾਂ ਹੀ ਜਿਹੜਾ ਮੋਗਾ ਰੈਜ਼ੋਲੂਸ਼ਨ ਸੀ ਉਹਦੀ ਕੰਟੀਨਿਊਟੀ 'ਚ ਪਿਛਲੀ ਮੀਟਿੰਗ 'ਚ ਕਿਸਾਨ ਮਜ਼ਦੂਰ ਮੋਰਚਾ ਦਾ ਇੱਕ ਉਸ ਦੇ ਸਬੰਧ 'ਚ ਇੱਕ ਮਤਾ ਸਾਡੇ ਕੋਲੇ ਆਇਆ ਸੀ ਉਸ ਦੀ ਚਰਚਾ ਨੂੰ ਅੱਗੇ ਵਧਾਉਂਦੇ ਹੋਏ ਅੱਜ ਇੱਕ ਹੋਰ ਪ੍ਰਸਤਾਵ ਦੇ ਉੱਪਰ ਅਸੀਂ ਗੱਲਬਾਤ ਕੀਤੀ ਹੈ ਮਤੇ ਦੇ ਉੱਪਰ ਗੱਲ ਕੀਤੀ ਹੈ ਇਸ ਗੱਲਬਾਤ 'ਚ ਅਸੀਂ ਕਾਫੀ ਡੂੰਗੀ ਚਰਚਾ ਇੱਕ ਦੂਜੇ ਦੀਆਂ ਪੋਜੀਸ਼ਨਾਂ ਨੂੰ ਸਮਝਣ ਲਈ ਲਗਾਤਾਰ ਬਣਾਈ ਹੈ ਜੋ ਚੀਜ਼ਾਂ ਸਾਹਮਣੇ ਆਈਆਂ ਨੇ ਉਸ 'ਚ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਨੇ ਵੀ ਕਿਸਾਨ ਮਜ਼ਦੂਰ ਮੋਰਚਾ ਨੇ ਵੀ ਔਰ ਸੰਯੁਕਤ ਕਿਸਾਨ ਮੋਰਚਾ ਨੇ ਵੀ ਆਪਣੇ ਸਬੰਧਤ ਫਾਰਮਾਂ 'ਚ ਇਸ ਗੱਲ ਨੂੰ ਡਿਸਕਸ਼ਨ 'ਚ ਅੱਗੇ ਹੋਰ ਪਾਉਣਾ ਕਿਉਂਕਿ ਕਿਸਾਨ ਇਕਤਾ 'ਚ ਮੁੱਦਿਆਂ ਦੀ ਤੇ ਸੰਘਰਸ਼ ਦੇ ਮਾਮਲੇ 'ਚ ਸ਼ਾਰੀ ਸੇਧ ਦੇ ਮਾਮਲੇ 'ਚ ਓਰੀਐਂਟੇਸ਼ਨ ਦੇ ਮਾਮਲੇ 'ਚ ਇਸ ਗੱਲ ਦੇ ਉੱਪਰ ਅਸੀਂ ਚਾਹੁੰਦੇ ਹਾਂ ਕਿ ਪ੍ਰੋਪਰ ਨਤਾਰ ਕੇ ਇਕਤਾ ਸਿਰੇ ਚੜੇ ਉਸ ਗੱਲ ਲਈ ਸਾਰਿਆਂ ਨੇ ਜੋ ਵੀ ਅੱਜ ਅਸੀਂ ਇੱਕ ਅੰਡਰਸਟੈਂਡਿੰਗ ਦੂਜੇ ਦੀ ਹੋਰ ਸਮਝੀ ਹੈ ਉਸ ਨੂੰ ਆਪਣੇ ਆਪਣੇ ਫਾਰਮਾਂ 'ਚ ਜਾ ਕੇ ਚਰਚਾ 'ਚ ਲਿਆਉਣਾ ਔਰ ਉਹ ਚਰਚਾ ਕਰਨ ਤੋਂ ਬਾਅਦ ਅਸੀਂ ਇਸ ਨੂੰ ਕਿਸੇ ਨਤਾਰੇ ਤੇ ਜਿੰਨੂੰ ਕਹਿੰਦੇ ਜਿਸ ਦੀ ਤੁਸੀਂ ਬਹੁਤ ਸਮੇਂ ਤੋਂ ਡਿਕ ਕਰਦੇ ਆ ਜਿਸ ਵੀ ਸਿੱਟੇ ਤੇ ਪਹੁੰਚਣੀ ਹੋਈ ਉਹ ਅਗਲੀ ਮੀਟਿੰਗ 'ਚ ਲਾਜ਼ਮੀ ਤੌਰ ਤੇ ਪਹੁੰਚਣ ਵਾਲੇ ਪਾਸੇ ਨੂੰ ਦਿਸ਼ਾ ਲਾਉਗੀ ਉਹ ਮੀਟਿੰਗ ਅਸੀਂ ਆਪਸ 'ਚ ਵਿਚਾਰ ਚਰਚਾ ਜਦੋਂ ਸਾਰੇ ਆਪਣੇ ਆਪਣੇ ਫਾਰਮਾਂ 'ਚ ਕੰਪਲੀਟ ਕਰ ਲੈਣਗੇ ਸਹਿਮਤੀ ਨਾਲ ਜਿਵੇਂ ਪਹਿਲਾਂ ਅੱਜ ਦੀ ਮੀਟਿੰਗ ਰੱਖੀ ਉਸੇ ਤਰ੍ਹਾਂ ਮੀਟਿੰਗ ਰੱਖ ਕੇ ਅੱਗੇ ਵਿਚਾਰ ਕਰਾਂਗੇ ਉਗਰਾ ਉਗਰਾ ਅ ਪ੍ਰੈਸ ਵਾਲੇ ਸਾਥੀਆਂ ਨੂੰ ਧੰਨਵਾਦ ਤੁਹਾਡਾ ਤੁਸੀਂ ਬੜਾ ਸਮਾਂ ਇੰਤਜ਼ਾਰ ਕੀਤਾ ਹੈ ਸਾਡਾ ਅੱਜ ਬਹੁਤ ਲੰਮੀ ਚਰਚਾ ਤਿੰਨੇ ਫਾਰਮਾਂ ਦੀ ਹੋਈ ਹੈ ਅਸੀਂ ਪਹਿਲਾਂ ਵੀ ਜਿਹੜੀ ਚਰਚਾ ਕੀਤੀ ਹੈ ਪੰਜ ਛੇ ਮੀਟਿੰਗਾਂ ਚ ਉਹਦੇ ਵਿੱਚ ਜਿਹੜੀ ਮਕਮਲ ਏਕਤਾ ਦੀ ਗੱਲ ਹੁੰਦੀ ਹੈ ਉਹਦੇ ਵਿੱਚ ਕਾਫੀ ਗੱਲਾਂ ਨੇ ਜਿਹੜੀਆਂ ਜੇ ਬਹੁਤ ਵਿਚਾਰਨ ਵਾਲੀਆਂ ਇਸ ਕਰਕੇ ਅਸੀਂ ਇਸ ਛੱਟੇ ਤੇ ਪਹੁੰਚਿਆ ਵੀ ਮਕਮਲ ਏਕਤਾ ਵਾਲੀ ਗੱਲ ਅਜੇ ਸੰਭਵ ਨਹੀਂ ਹੈ ਕਾਮਨ ਮਿਨਿਮਮ ਪ੍ਰੋਗਰਾਮ ਤੇ ਸਾਂਝੇ ਤਾਲਮੇਲ ਵਿੱਚ ਅਕਸ਼ਨਾਂ ਤੇ ਬਹੁਤ ਲੰਮੀ ਕਰਚਾ ਹੋਈ ਕੋਈ ਸ ਗੱਲਾਂ ਤੇ ਕੋਈ ਸ਼ਬਦਾਂ ਤੇ ਲੈਣਾ ਤੇ ਕੋਈ ਸਾਡੇ ਲਿਖਤੀਆਂ ਦੇ ਵਿੱਚ ਫਰਕ ਪਾਉਣ ਵਾਲੇ ਨੇ ਜਿਹੜੇ ਸਾਥੀਆਂ ਨੇ ਵਿਚਾਰ ਕਿਹਾਉਣੇ ਨੇ ਅਸੀਂ ਵੀ ਵਿਚਾਰਾਂ ਦੇ ਜਿਹੜੇ ਕੁਝ ਹੰਦਾਂ ਨੇ ਨੋਟ ਕਰਾਏ ਨੇ ਉਹ ਵੀ ਵਿਚਾਰ ਕਿਹਾਉਣਗੇ ਇਹਦੇ ਵਾਸਤੇ ਸਮੇਂ ਦੀ ਲੋੜ ਹੈ ਕਿਉਂਕਿ ਕੋਈ ਵੀ ਇੱਥੇ ਇੱਕ ਜਥੇਬੰਦੀ ਨਹੀਂ ਜਿਹੜੀ ਇਸ ਤਰ੍ਹਾਂ ਦੀ ਕੋਈ ਪਾਵਰ ਲੈ ਕੇ ਆਈ ਹੋਵੇ ਕਿ ਇੱਥੇ ਉਹ ਫੈਸਲਾ ਕਰਕੇ ਜਾਵੇ ਇਹਨਾਂ ਪੋਜੀਸ਼ਨਾਂ ਨੂੰ ਨੋਟ ਕਰਕੇ ਆਪਣੇ ਫਾਰਮਾਂ ਦੇ ਵਿੱਚੋਂ ਫਿਰ ਆਪੋ ਆਪਣੀ ਜਥੇਬੰਦੀ ਵਿੱਚ ਵਿਚਾਰਨਾ ਹੁੰਦਾ ਹੈ ਕਾਫੀ ਲੰਮੇ ਪ੍ਰੋਸੈਸ ਦੀ ਲੋੜ ਪੈਂਦੀ ਹੈ ਤੁਸੀਂ ਕਿਉਂਕਿ ਬਹੁਤ ਮੀਟਿੰਗਾਂ ਤੋਂ ਤੁਸੀਂ ਲਗਾਤਾਰ ਆ ਰਹੇ ਹੋ ਤੁਸੀਂ ਕਹੋਗੇ ਵੀ ਕਿਸੇ ਸਿੱਟੇ ਤੇ ਨਹੀਂ ਪਹੁੰਚੇ ਸਤਿਮੁੱਚ ਇਹ ਇਸ ਤਰ੍ਹਾਂ ਔਖਾ ਹੁੰਦਾ ਹੈ ਇਹ ਕਿ ਸਿੱਟੇ ਤੇ ਪਹੁੰਚਣ ਵਾਸਤੇ ਕੱਲੀ ਕੱਲੀ ਗੱਲ ਸਾਥੀਆਂ ਨੇ ਪੁਆਇੰਟ ਸ਼ਬਦ ਫਿਕਰੇ ਮੰਗਾ ਨੋਟ ਕਰਾਨੀਆਂ ਅਸੀਂ ਉਹ ਸਾਰੀਆਂ ਮੰਗਾ ਜਿਹੜੀਆਂ ਸਾਡੇ ਵਿੱਚ ੜਿੱਕੇ ਬਣਦੀਆਂ ਨੇ ਵੀ ਸਾਡੀ ਇਕਤਾ ਦੇ ਵਿੱਚ ਫਿਲਹਾਲ ਅਸੀਂ ਉਹ ਪਾਸੇ ਛੱਡਿਆ ਹੋਣਾ ਉਸੇ ਪਾਸੇ ਛੱਡ ਕੇ ਦਾ ਮਤਲਬ ਸਿਰਫ ਇਹ ਹੈ ਵੀ ਸਾਡੀ ਕੌਮ ਨੂੰ ਮਿਨੀਮਮ ਇਕਤਾ ਸੰਭਵ ਹੈ ਅਸੀਂ ਉਹਦੇ ਵਾਸਤੇ ਪ੍ਰਾਲੀ ਕਰਾਂਗੇ ਕਾਮਨ ਮਿਨੀਮਮ ਇਕਤਾ ਬਣ ਜਾਂਦੀ ਹੈ ਫਿਰ ਵੱਡੀ ਇਕਤਾ ਵਾਸਤੇ ਜਿਹੜੀਆਂ ਗੱਲਾਂ ਇਕ ਅੜੇਕਾ ਨੇ ਉਹਨਾਂ ਤੇ ਵਿਚਾਰ ਚਰਚਾ ਹੋ ਕੇ ਅਸੀਂ ਵੱਡੀ ਇਕਤਾ ਬਣ ਨੂੰ ਵਧਾਂਗੇ ਕਿਉਂਕਿ ਇਕਤਾ ਦਾ ਪ੍ਰੋਸੈਸ ਹੀ ਇਹ ਹੈ ਉਹਨਾਂ ਸਾਰੀਆਂ ਮੰਗਾਂ ਦੇ ਵਿੱਚ ਜਿਨ੍ਹਾਂ ਤੇ ਸਾਥੀ ਸੰਘਰਸ਼ ਕਰ ਰਹੇ ਨੇ ਉਹ ਮੰਗਾਂ ਤੇ ਸਾਡਾ ਕਦੇ ਵਖਰੇਵੇਂ ਵਾਲੀ ਗੱਲ ਤਾਂ ਆਈ ਨਹੀਂ ਜੇ ਤੇ ਵਖਰੇਵੇਂ ਵਾਲੀ ਹੁੰਦੀ ਵੀ ਹੈ ਕੋਈ ਮੰਗ ਨੂੰ ਕਿਵੇਂ ਪਾਈਏ ਕਿਸ ਤਰ੍ਹਾਂ ਥਾਂ ਦਈਏ ਉਹ ਤਾਂ ਮਿਲਦੇ ਜਾਨਗੇ ਇਸ ਕਰਕੇ ਲੋੜ ਇਸ ਗੱਲ ਦੀ ਆ ਵੀ ਸਾਨੂੰ ਸਮਾਂ ਚਾਹੀਦਾ ਇਸ ਵਾਸਤੇ ਉਹ ਸਮਾਂ ਤਿੰਨਾ ਫਾਰਮਾਂ ਵਾਸਤੇ ਬਹੁਤ ਜ਼ਰੂਰੀ ਹੈ ਕਿਉਂਕਿ ਅਸੀਂ ਪੰਜ ਪੰਜ ਛੇ ਛੇ ਬੰਦੇ ਫਾਰਮਾਂ ਤੋਂ ਆਏ ਹੋયા ਉਹ ਜਥੇਬੰਦੀਆਂ ਦੇ ਵਿੱਚ ਆਪਣੀਆਂ ਚ ਮੀਟਿੰਗ ਕਰਕੇ ਟਾਈਮ ਲੈ ਕੇ ਸਾਰੀ ਗੱਲ ਦੀ ਚਰਚਾ ਕਰਾਂਗੇ ਅਸੀਂ ਨੋਟ ਕਰਕੇ ਲੈ ਕੇ ਗਏ ਆ ਇਹਨਾਂ ਨੇ ਵੀ ਨੋਟ ਕੀਤੇ ਸਾਡੇ ਅੱਜ ਦੇ ਇਸ ਡੈਲੀਗੇਸ਼ਨ ਚ ਜੋਗਿੰਦਰ ਸਿੰਘ ਉਗਰਾਹਾ ਜੀ ਐਸਕੇਮ ਬੰਦੋਂ ਡਾਕਟਰ ਦਰਸ਼ਨਪਾਲ ਰਮਿੰਦਰ ਸਿੰਘ ਪਟਿਆਲਾ, ਕ੍ਰਿਸ਼ਨਾ ਪ੍ਰਸਾਦ ਜੀ, ਹਰਿੰਦਰ ਸਿੰਘ ਲਖਵਾਲ ਜੀ, ਮੁਕੇਸ਼ ਚੰਦਰ ਜੀ, ਝੰਡਾ ਸਿੰਘ ਜੇਠੂ ਦੇ ਜੀ ਤੇ ਜੰਗਵੀਰ ਸਿੰਘ ਸ਼ੋਹਾਨ ਸ਼ਾਮਲ ਸੀ। ਲਖਵਾਲ ਪਾ ਜੀ ਆਖਰੀ ਗੱਲ ਕਹਾਂਗੇ। ਉਸ ਤੋਂ ਬਾਅਦ ਜੋ ਅਸੀਂ ਮੰਚ ਦੂਜੇ ਸਾਥੀਆਂ ਦੇ ਕੋਲ ਅਸੀਂ ਬੜੇ ਸਤਿਮਾਨ ਦੇ ਨਾਲ ਅਸੀਂ ਤਿੰਨੇ ਫੋਰਮਾਂ ਇਕੱਠੀਆਂ ਹੋਈਆਂ। ਲੰਮੀ ਡਿਸਕਸ਼ਨ ਹੋਈ ਆ। ਤਿੰਨੇ ਹੀ ਫੋਰਮਾਂ ਜਿਹੜੀਆਂ ਚਾਹੁੰਦੀਆਂ ਇਕਤਾਈ ਤਿੰਨੇ ਸਹਿਰਦ ਨੇ ਸਿਰ ਜੋੜ ਕੇ ਬੈਠੇ ਆ। ਥੋੜੇ ਦਿਨਾਂ ਚ ਸਾਨੂੰ ਲੱਗਦਾ ਵੀ ਅਗਲੀ ਮੀਟਿੰਗ ਦੇ ਵਿੱਚ ਜਿਹੜੇ ਨਿੱਕੇ ਮੋਟੀਆਂ ਸਾਡੇ ਆ ਕੱਟਣ ਵਾਲੀਆਂ ਗੱਲਾਂ ਨੇ ਉਹ ਅਸੀਂ ਦੂਰ ਕਰਕੇ ਇਹਦੇ ਏਕਤਾ ਵੱਲੋਂ ਅਸੀਂ ਵਧ ਜਾਵਾਂਗੇ ਦੂਸਰਾ ਅਸੀਂ 5 ਤਰੀਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸਾਡਾ ਜਿਉਂਦਾ ਤਿਉਂ ਕਾਇਮ ਆ ਪੰਜਾਬ ਸਰਕਾਰ ਨੇ ਭਾਵੇਂ ਉਹ ਮਤਾ ਪਾ ਕੇ ਵਾਪਸ ਲੈ ਲਿਆ ਖੇਤੀਬਾੜੀ ਖਰੜਾ ਦਾ ਪਰ ਦੂਜੀਆਂ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਉਹ ਸਾਡੀਆਂ ਜਿਉਂਦੀਆਂ ਤਿਉਂ ਕਾਇਮ ਨੇ ਇਹ ਸਾਰੇ ਇੰਡੀਆ ਲੈਵਲ ਦਾ ਜਿਹੜਾ ਫੈਸਲਾ ਉਹਦੇ ਲਈ ਅਸੀਂ ਪੂਰੀ ਤਿਆਰੀ ਲੱਗੀ ਹੋਈਆਂ ਨੇ ਪੂਰੀ ਤਿਆਰੀ ਦੇ ਨਾਲ ਅਸੀਂ ਚੰਡੀਗੜ੍ਹ ਆਵਾਂਗੇ ਦਾ ਪ੍ਰਪੋਜ਼ਲ ਕਿ ਨਾਲ ਰੱਖਿਆ ਨਵਾਂ ਕੋ ਪ੍ਰਪੋਜ਼ਲ ਜ਼ਿਕਰ ਹੋ ਰਿਹਾ ਸੀ ਅੰਦਰ ਕਿਹੜਾ ਪ੍ਰਪੋਜ਼ਲ ਤੁਸੀਂ ਦੋਆਪਨ ਮੀਟਿੰਗ ਦੇਖੋ ਇਹ ਹਲੇ ਇੰਟਰਨਲ ਡਿਸਕਸ਼ਨ ਦਾ ਸਵਾਲ ਹੈ ਜਦੋਂ ਇਹ ਸਾਡਾ ਡਰਾਫਟ ਮੁਕੰਮਲ ਹੋ ਜਾਊਗਾ ਤੁਹਾਡੇ ਸਾਹਮਣੇ ਬਿਲਕੁਲ ਆ ਜਾਊਗਾ ਤਾਂ ਹੀ ਮੈਂ ਕਿਹਾ ਕਿ ਕੁਝ ਚੀਜ਼ਾਂ ਅਸੀਂ ਕੰਟੀਨਿਊਟੀ ਚ ਚੀਜ਼ਾਂ ਚਲਾ ਰਹੇ ਹਾਂ ਪਹਿਲੀ ਮੀਟਿੰਗ ਚ ਮਿਲੇ ਸੀ ਮੂਗਰ ਰੈਜ਼ੋਲੂਸ਼ਨ ਸੀ ਉਸ ਦਾ ਅਨਸਾਰ ਸਾਥੀਆਂ ਨੇ ਅਨਸਰ ਕੀਤਾ ਕਿਸਾਨ ਮਜ਼ਦੂਰ ਮੋਰਚਾ ਨੇ ਅਸੀਂ ਉਹ ਵੀ ਡਿਸਕਸ ਕੀਤਾ ਉਸ ਦੀ ਰੌਸ਼ਨੀ ਚ ਅੱਜ ਕੁਝ ਚੀਜ਼ ਰੱਖੀ ਆ ਉਹਨਾਂ ਨੇ ਟਾਈਮ ਲਿੱਤਾ ਤੁਹਾਡੇ ਸਾਹਮਣੇ ਸੀ ਡਿਸਕਸ਼ਨ ਕੀਤੀ ਪਰ ਜਿਸ ਤਰ੍ਹਾਂ ਦੀ ਇਹ ਸਾਰੀਆਂ ਚੀਜ਼ਾਂ ਨੇ ਇਹਨਾਂ ਨੂੰ ਟਾਈਮ ਚਾਹੀਦਾ ਹਰ ਇੱਕ ਨੇ ਆਪਣੇ ਆਪਣੇ ਫੋਰਮ ਚ ਉਹਨਾਂ ਨੇ ਡਿਸਕਸ਼ਨ ਤੋਂ ਬਾਅਦ ਕੋਈ ਸਾਨੂੰ ਪੋਜੀਸ਼ਨ ਰੱਖੀ ਆ ਅਸੀਂ 6 ਮੈਂਬਰ ਕਮੇਟੀ ਆਪਣੇ ਫੋਰਮ ਚ ਜਾ ਕੇ ਇਹ ਪੋਜੀਸ਼ਨ ਤੇ ਸਾਨੂੰ ਰਾਏ ਲੈਣੀ ਪੈਣੀ ਆ ਸਰ ਦੀ ਕਿਉਂਕਿ ਇਹ ਡੈਮੋਕਰੈਟਿਕ ਪ੍ਰੋਸੈਸ ਹੈ ਤੋਂ ਇਸ ਡੈਮੋਕਰੈਟਿਕ ਪ੍ਰੋਸੈਸ ਨੂੰ ਉਲੰਘ ਕੇ ਅਸੀਂ ਚੀਜ਼ਾਂ ਅੱਗੇ ਨਹੀਂ ਵਧਾ ਸਕਦੇ ਉਹਨਾਂ ਨੇ ਆਪਣੇ ਫੋਰਮ ਚ ਚੀਜ਼ਾਂ ਵਿਚਾਰਨੀ ਆ ਲਾਜ਼ਮੀ ਤੌਰ ਤੇ ਜਦੋਂ ਕੋਈ ਸਾਡਾ ਸਾਂਝਾ ਦਸਤਾਵੇਜ਼ ਬਣ ਜਾਊਗਾ ਉਹ ਪਬਲਿਕ ਡੋਮੇਨ ਚ ਹੋਵੇਗਾ ਤੁਸੀਂ ਇੱਕ ਇੱਕ ਸਵਾਲ ਪਿਆਰੋ ਅਕਰਾ ਸਾਹਿਬ ਇੱਕ ਸਵਾਲ ਹੈ ਕਿ ਇਹ ਹੈ ਮੈਮ ਤੇ ਐਸ ਕੇ ਐਮ ਨਾਨ ਪੋਲਿਟੀਕਲ ਜਿਹੜੀਆਂ ਮੀਟਿੰਗ ਹੋ ਰਹੀਆਂ ਆ ਸੈਂਟਰਲ ਗਵਰਨਮੈਂਟ ਦੇ ਨਾਲ ਇਨ ਬੀਟਵੀਨ ਅਗਰ ਦੋਨੋਂ ਪਲੇਟਫਾਰਮ ਕੋਈ ਡਿਸੀਜਨ ਲੈ ਲੈਂਦੇ ਨੇ ਜਿਹੜੀਆਂ ਉਹਨੇ ਆਪਣੀਆਂ ਮੰਗਾਂ ਨੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਤੋਂ ਬਾਅਦ ਐਸ ਕੇ ਐਮ ਉਹਨਾਂ ਦੇ ਨਾਲ ਕੀ ਡਿਸਕਸ ਕਰ ਰਿਹਾ ਉਹਨਾਂ ਮੰਗਾਂ ਨੂੰ ਲੈ ਕੇ ਤੱਕੋ ਅਸੀਂ ਉਹ ਵਿਚਾਰ ਚਰਚਾ ਸਾਥੀਆਂ ਨਾਲ ਪਹਿਲਾਂ ਵੀ ਕੀਤੀ ਹੈ ਹੁਣ ਵੀ ਕਰਦੇ ਹਾਂ ਜੇ ਸਾਨੂੰ ਕੋਈ ਲੱਗੂਗੀ ਅਸੀਂ ਹੁਣ ਸਲਾਹ ਮਸ਼ਵਰਾ ਕਰਕੇ ਹੀ ਇਹਨਾਂ ਨਾਲ ਕੋਈ ਗੱਲਬਾਤ ਕਰਿਆ ਕਰਾਂਗੇ ਜੇ ਸਾਨੂੰ ਕੋਈ ਫਰਕ ਧਰਤ ਕਣੀ ਲੱਗੂ ਅਸੀਂ ਇਹਨਾਂ ਨੂੰ ਨੋਟ ਕਰਿਆ ਦੂਸਰੇ ਪੱਖੇ ਤੋਂ ਰਾਤ ਦਾ ਨਾਮ ਮਤਾਂ ਜਿਹੜਾ ਤੁਹਾਨੂੰ ਕੋਈ ਫੀਡਬੈਕ ਦਿੱਤੀ ਹੈ ਦੋਨਾਂ ਮੋਰਚਿਆਂ ਨੇ ਕਿ ਕੀ ਗੱਲਬਾਤ ਤੁਹਾਡੀ ਹੋ ਰਹੀ ਹੈ ਇਹਨਾਂ ਦੀ ਹੋਈ ਐ ਸੇ ਨਹੀਂ ਇਸ ਇਸ਼ੂ ਤੇ ਸਾਡੀ ਕੋਈ ਗੱਲਬਾਤ ਅਸੀਂ ਹੋ ਸਾਬ ਇਸ ਤੋਂ ਬਾਅਦ ਲਈਏ ਕਿਉਂਕਿ ਤੁਸੀਂ ਬਾਰ ਬਾਰ ਸਾਨੂੰ ਕਹਿ ਰਹੇ ਹੋ ਔਰ ਅਸੀਂ ਇਸ ਗੱਲ 'ਚ ਵੀ ਸੀਗੇ ਅਗਮਨਿਓ ਘਾੜਨ ਨਾਲ ਮਗਰੋਂ ਅਸੀਂ ਮਿਲਣਾ ਸਰ ਇੱਕ ਵਾਰ ਇੱਕ ਵਾਰ ਦਾ ਤੁਸੀਂ ਵਾਰ-ਵਾਰ ਜੇਕਰ ਕਰਦੇ ਹੋ ਅਭਿਮਨਿਉ ਪਹਾੜ ਦੀ ਇਹ ਕਾਲ ਰਿਕਾਰਡਿੰਗ ਵਾਇਰਲ ਹੋਂਦੀ ਉਸ ਤੋਂ ਬਾਅਦ ਇਕਤਾ ਮਤਾ ਔਰ ਉਸ ਉਹ ਮੋਗਾ ਰੈਜ਼ੋਲੂਸ਼ਨ ਕਿੱਥੇ ਗਿਆ ਦੋਵਾਂ ਤੇ ਰਾਤ ਬਿਆਨ ਇੱਕ ਜਿਹੇ ਹੋ ਰਿਹਾ ਸੀਗਾ ਅਭਿਮਨਿਉ ਪਹਾੜ ਦੀ ਉਹ ਕਹਿੰਦੇ ਵੀ ਮੇਰੀ ਉਹ ਵਾਇਰਲ ਕਰਤੀ ਔਰ ਉਹ ਕੱਟ-ਕੱਟ ਕੇ ਸਿਆਸਤ ਦਾ ਕੰਮ ਕੀਤਾ ਰਾਜੇਵਾਲ ਸਾਹਿਬ ਦਾ ਬਿਆਨ ਦੂਸਰੀ ਤਰਫ ਤੋਂ ਆਉਂਦਾ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਕਾਫੀ ਕੁਝ ਨੋਟ ਕੀਤਾ ਹੈ ਇਧਰੋਂ ਵੀ ਆ ਰਹੇ ਨੇ ਇਧਰੋਂ ਵੀ ਆ ਰਹੇ ਨੇ ਦੋਨੇ ਪਾਸੇ ਸ਼ਾਰਟ ਬਿਆਨ ਆਉਂਦੇ ਨੇ ਅਸੀਂ ਸਾਰੇ ਕਹੇ ਸਾਥੀਆਂ ਨੂੰ ਵੀ ਤੁਸੀਂ ਉਹ ਸਾਨੂੰ ਨੋਟ ਕਰਾਓ ਜਿਹੜੇ ਇਧਰ ਆਉਂਦੇ ਨੇ ਜਿਹੜੇ ਉਧਰੋਂ ਆਏ ਨੇ ਅਸੀਂ ਵੀ ਨ ਤੇ ਇਹ ਅੱਗੇ ਵਾਸਤੇ ਦੇਖੋ ਪਹਿਲਾਂ ਤੁਹਾਨੂੰ ਐ ਸੀ ਕਿ ਵੀ ਮੋਗਾ ਰੈਲੀ ਤੋਂ ਪਹਿਲਾਂ ਖੁੱਲੇ ਆਮ ਇੱਕ ਦੂਜੇ ਤੇ ਬੋਲਦੇ ਸੀਗੇ ਉਦੋਂ ਬਾਅਦ ਤਾਂ ਇਹ ਇੱਕ ਟੋਕ ਟੋਕ ਰਾਹ ਬੰਦ ਹੋਇਆ ਹੁਣ ਅਸੀਂ ਜਿਹੜਾ ਇਹ ਨਿੱਕਾ ਮੋਟਾ ਕੁਐਸਚਨ ਉਠਦੇ ਨੇ ਵੀ ਕੋਈ ਕਿਤੇ ਦਾ ਬਿਆਨ ਦਿੰਦਾ ਜਾਂ ਕਿਸੇ ਦੇਤੇ ਕੋਈ ਬੋਲਦਾ ਅੱਗੇ ਵਾਸਤੇ ਅਸੀਂ ਨੋਟ ਕੀਤੇ ਨੇ ਦੋਨੇ ਪਾਸੇ ਨੋਟ ਕਰਵਾਏ ਨੇ ਇਧਰੋਂ ਵੀ ਕਰਵਾਏ ਨੇ ਉਧਰੋਂ ਵੀ ਅੱਗੇ ਵਾਸਤੇ ਕੋਈ ਵੀ ਨਾ ਬੋਲੇ ਇਸ ਤਰ੍ਹਾਂ ਪੂਰਾ ਬੰਦ ਕਰਨ ਵਾਸਤੇ ਤੁਹਾਡੀ ਸਹਿਮਤੀ ਬਣੀ। ਮਤਲਬ ਹੁਣ ਤੁਹਾਨੂੰ ਲੱਗਦਾ ਵੀ ਅੱਗੇ ਜਿਹੜੀ ਮੀਟਿੰਗ ਹੈ ਉਹਦੇ ਸ਼ੋਰ ਤੁਸੀਂ ਵੀ ਇੱਕਾ ਹੋ ਸਕਦਾ ਕਿਉਂਕਿ ਹਰੇਕ ਮੀਟਿੰਗ ਇਹੀ ਕਹਿੰਦਾ ਤੁਸੀਂ ਤੁਹਾਡੀ ਮੀਟਿੰਗ ਕਹਿੰਦੀ ਤੁਹਾਡੀ ਮੀਟਿੰਗ ਕਹਿੰਦੀ ਵੀ ਅਸੀਂ ਸਹੁਰਦਾ ਦੂਸਰੀ ਧਿਰ ਕਹਿੰਦੀ ਅਸੀਂ ਸਹੁਰਦਾ ਮਤਲਬ ਅਸਲ ਚ ਕੀ ਗੱਲ ਕਿੱਥੇ ਘਟਦੀ ਹੈ ਗਰਾਰੀ ਕਿੱਥੇ ਘਟ ਜਾਂਦੀ ਤੁਹਾਡੀ ਦੇਖੋ ਗਰਾਰੀ ਕਿਦਾ ਕਿਤੇ ਨਹੀਂ ਜਾਂਦੀ ਹੁਣ ਤਾਂ ਗਰਾਰੀ ਦਾ ਸਵਾਲ ਹੈ ਕਿਉਂਕਿ ਬਹੁਤ ਸੋਚ ਸਮਝ ਕੇ ਸਾਥੀ ਵੀ ਆਉਂਦੇ ਨੇ ਸਾਥੀ ਵੀ ਆਉਂਦੇ ਆ ਇਹ ਰਿਸਕ ਕੋਈ ਵੀ ਲੈਣ ਵਾਸਤੇ ਤਿਆਰ ਨਹੀਂ ਇਕੱਲਾ ਵੀ ਵੀ ਅਸੀਂ ਜਦੋਂ ਵੀ ਕਿਸੇ ਮੁੱਦੇ ਤੇ ਕਿਤੇ ਕਿਤੇ ਇੱਕ ਲਾਈਨ ਦੇ ਉੱਤੇ ਗੱਲਾਂ ਅੜ ਜਾਂਦੀਆਂ ਨੇ ਕਾਫੀ ਇਸ ਕਰਕੇ ਸਾਡੇ ਵਾਸਤੇ ਵਿਚਾਰ ਕੇ ਜਾਂਦਾ ਫਿਰ ਅਸੀਂ ਹੁਣ ਜਾਂਦੇ ਆਂ ਅਗਿਆਨ ਰਹਿ ਕਰਕੇ ਆਂਗੇ ਰਾਤ ਪਹਿਲਾਂ ਉਹਨਾਂ ਨਾਲ ਰਹਿ ਕਰਕੇ ਆ ਹੁਣ ਜਾ ਕੇ ਫਿਰ ਰਹਿ ਕਰਾਂਗੇ ਇਸ ਵਾਸਤੇ ਦਿੱਕਤਾਂ ਹੈਗੀਆਂ ਨੇ ਸਾਥੀ ਤੁਸੀਂ ਸਾਨੂੰ ਖੁਰਚੋ ਨਾ ਮੈਂ ਸਿਰਫ ਇੱਕੋ ਗੱਲ ਕਹਿਣੀ ਚਾਹੁੰਦਾ ਜਿਹੜੀ ਵੀ ਡਿਸਕਸ਼ਨ ਹੋ ਰਹੀ ਆ ਅਸੂਲ ਤੇ ਮੁੱਦਾ ਆਧਾਰ ਹੋ ਰਹੀ ਆ ਔਰ ਉਸੇ ਢੰਗ ਨਾਲ ਜੋ ਸਿਰੇ ਚੜੀ ਦੀ ਇਸ ਮਾਮਲੇ ਜੋ ਵੀ ਅਸੂਲ ਤੇ ਮੁੱਦਾ ਦਾ ਗੱਲ ਹੀ ਰੱਖ ਰਹੇ ਨੇ ਅਸੀਂ ਵੀ ਰੱਖ ਰਹੇ ਆ ਜਦੋਂ ਇਹਦੇ ਚ ਕੋਈ ਡਿਫਰੈਂਸਸ ਆਉਂਦੇ ਨੇ ਉਹਨਾਂ ਨੂੰ ਰਿਜ਼ੋਲਵ ਕਰਨ ਲਈ ਡੈਮੋਕਰੈटिक ਪ੍ਰੋਸੈਸ ਤੱਕ ਆਪਣੇ ਆਪਣੇ ਫਾਰਮ ਚ ਜਾਵਾਂਗੇ ਔਰ ਉਸ ਨੂੰ ਗੱਲ ਕਰਕੇ ਅੱਗੇ ਲਿਆਵਾਂਗੇ ਜੇ ਨਹੀਂ ਜੇ ਦੇ ਮੈਂ ਕੁਐਸਚਨ ਚ ਇਹ ਦਿੰਨਾ ਕਿ ਅਸੀਂ ਲਗਾਤਾਰ ਯਤਨਸ਼ੀਲ ਯਤਨਸ਼ੀਲ ਆ ਅਸੀਂ ਉਸ ਯਤਨਸ਼ੀਲ ਦੇ ਵਿੱਚ ਪ੍ਰਿੰਸੀਪਲ ਪੋਜੀਸ਼ਨਾਂ ਦੇ ਉੱਪਰ ਆਪਣੀ ਆਪਣੀ ਗੱਲ ਕਹਿ ਰਹੇ ਆ ਦੂਸਰੇ ਪਾਸੇ ਪੰਚਰੀਕ ਦਾ ਲਾਂਚ ਜਿਹੜਾ ਹੈਗਾ ਤੁਸੀਂ ਇਹ ਗੱਲ ਦੋਵਾਂ ਤਰ੍ਹਾਂ ਨਾਲ ਕੀਤੀ ਆਪਸ ਜਾਂ ਸਮਰਥਨ ਕਰ ਰਿਹਾ ਸੱਦਾ ਦੇ ਰਿਹਾ ਜਰਨਲ ਦੇ ਸੁਪੰਚੀ ਦਾ ਲਾਂਚ ਜਿਹੜਾ ਦੇਖੋ ਉਹਨਾਂ ਨੇ ਕਿਹਾ ਵੀ ਅਸੀਂ ਚਾਹ ਪੀਣ ਆਵਾਂਗੇ ਤਾਂ ਅਸੀਂ ਵੀ ਕੋਈ ਇਸ ਤਰ੍ਹਾਂ ਨਹੀਂ ਸਾਡੇ ਹੀ ਸਾਥੀ ਨੇ ਜੇ ਆ ਜਾਣਗੇ ਅਸੀਂ ਵੀ ਤਾਂ ਉੱਥੇ ਗਏ ਚੱਲੋ ਸੁਦਾ ਇਸ ਮਾਮਲੇ 'ਚ ਉਹ ਉੱਥੇ ਫਾਰਮ ਪੇਸ਼ ਕਰ ਮੈਂ ਸਿਰਫ ਇੱਕ ਇੱਕ ਸਵਾਲ ਦਾ ਜਵਾਬ ਦੇਣਾ ਉਹ ਸਾਥੀ ਆਲਰੇਡੀ ਬਾਹਰਾਂ ਤੇ ਬੈਠੇ ਹੋਏ ਨੇ ਅਸੀਂ ਇਸ ਮਾਮਲੇ 'ਚ ਆਪਣੀ ਐਸਕੇਐਮ ਦੀ ਕਾਲ ਇੰਪਲੀਮੈਂਟ ਕਰਨ ਜਾ ਰਹੇ ਹਾਂ ਸਾਡੇ ਵੱਲੋਂ ਅਪੀਲ ਹੈ ਉਹਨਾਂ ਨੂੰ ਕਿ ਉਹ ਜਿਸ ਫੋਰਮ 'ਚ ਵੀ ਇਸ ਦੇ ਮਾਮਲੇ 'ਚ ਸਮਰਥਨ 'ਚ ਕੁਝ ਕਰ ਸਕਦੇ ਨੇ ਉਹ ਕਰਨ ਇਸ ਮਾਮਲੇ 'ਚ ਕੋਈ ਦੁਰਾਮਨ ਜੇ ਉਹ ਆਉਣਗੇ ਤਾਂ ਇਹ ਇਹ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਲੱਗਦਾ ਨਹੀਂ ਲੱਗਦਾ ਨਹੀਂ ਫਿਰ ਪੈਰਲਲ ਪ੍ਰੋਗਰਾਮ ਹੋ ਜਾਏਗਾ ਇਟਸ ਨਾਟ ਅ ਪੈਰ ਇਟਸ ਨਾਟ ਅ ਪੈਰਲਲ ਪ੍ਰੋਗਰਾਮ ਐਸਕੇਐਮ ਆਪਣੇ ਇਹਨਾਂ ਸੱਦਿਆਂ ਨੂੰ ਸਾਰੇ ਦੇਸ਼ 'ਚ ਲਾਗੂ ਕਰ ਰਿਹਾ ਹੈ ਹਾਲੇ ਹਾਲੇ ਸਾਡੇ ਚ ਅੰਦਰ ਡਿਸਕਸ਼ਨ ਹੈ ਅਸੀਂ ਨੇੜੇ ਲੱਗ ਰਹੇ ਹਾਂ ਇਸ ਨੂੰ ਜਦੋਂ ਅਸੀਂ ਕਿਸੇ ਘੱਟੋ ਘੱਟ ਕਾਮਨ ਮਿਨਿਮਮ ਅੰਡਰਸਟੈਂਡਿੰਗ ਤੇ ਪਹੁੰਚ ਜਾਗੇ ਜਦੋਂ ਸਾਰੀ ਚੀਜ਼ ਨੂੰ ਉਹ ਡਰਾਫਟ ਵੀ ਪਬਲਿਕ ਹੋ ਜਾਊਗਾ ਤੇ ਤੁਹਾਡੇ ਸਾਹਮਣੇ ਵੀ ਆ ਜਾਊਗਾ ਤੇ ਕੋਲ ਕੋਈ ਸਾਂਝੀ ਤੇ ਉਸ ਤੋਂ ਬਾਅਦ ਪੰਜ ਘੰਟੇ ਜਿਹੜੀ ਮੀਟਿੰਗ ਜਿਹੜੀ ਉਹ ਕਿਤੇ ਵੀ ਇਹੋ ਜਿਹੇ ਪੁਆਇੰਟ ਨਹੀਂ ਆ ਵੀ ਮਿਨਿਮਮ ਇਕਤਾ ਬਣਦੀ ਹੋਵੇ ਕਿ ਬਾਕੀ ਸਾਥੀ ਵੀ ਬੈਠੇ ਨੇ ਜਿਹੜਾ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਲੱਗਣ ਜਾ ਰਿਹਾ ਦੇਖ ਲਓ ਤੁਹਾਨੂੰ ਪਤਾ ਆ ਭਈ ਮਿੱਲਾਂ ਚੱਲਦੀਆਂ ਉਹ तकरीबन 3 ਮਹੀਨੇ ਹੋ ਗਏ 4 ਕ ਮਹੀਨੇ ਦਾ ਸੀਜ਼ਨ ਹੁੰਦਾ ਸ਼ੂਗਰ ਮਿੱਲਾਂ ਦਾ ਮਾਈਕ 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 ਕੋਲ ਕਰੋ ਜਾਨੂ ਸ਼ੂਗਰ ਮਿੱਲਾਂ ਦਾ तकरीबन ਜਿਹੜੀ ਡਾਈਵਰਸਿਫਿਕੇਸ਼ਨ ਦੀ ਸਰਕਾਰ ਗੱਲ ਕਰਦੀ ਆ ਕਿ ਬਦਲਾਅ ਲੈ ਕੇ ਆ ਉਹ ਝੋਨੇ ਦਾ ਪਾਣੀ ਥੱਲੇ ਜਾਂਦਾ ਆ ਆਲਰੇਡੀ ਕਿਸਾਨ ਲੱਗੇ ਹੋਏ ਆ ਗੰਨਾ ਕਾਸ਼ਤਕਰ ਲੱਗੇ ਹੋਏ ਸੋ 60 ਰੁਪਏ 50 ਪੈਸੇ ਜਿਹੜੇ ਆ ਪੰਜਾਬ ਸਰਕਾਰ ਨੇ ਦੇਣੇ ਮੰਨੇ ਸੀ ਕਿਸਾਨਾਂ ਨੂੰ ਅੱਜ 3 ਮਹੀਨੇ ਹੋ ਗਏ ਤੇ ਚੌਥਾ ਮਹੀਨਾ ਲਾਸਟ ਮਹੀਨਾ ਹੁੰਦਾ ਗੰਨਾ ਕਾਸ਼ਤਕਰਾਂ ਦਾ ਤਾਂ ਮਿੱਲਾਂ ਚੱਲਣ ਦਾ ਸੋ ਹਾਲ ਤੱਕ ਪੰਜਾਬ ਸਰਕਾਰ ਚੁੱਪ ਬੈਠੀ ਆ ਇਹ ਵੀ ਮੰਗ ਉਹਦੇ ਵਿੱਚ ਅਸੀਂ ਰੱਖੀ ਹੋਈ ਆ ਜਿਹੜਾ ਚੰਡੀਗੜ੍ਹ ਮੋਰਚਾ ਜੰਗਲੀ ਸੂਰਾਂ ਦਾ ਵਾਰਾ ਪਸ਼ੂਆਂ ਦਾ ਤੇ ਹੋਰ ਸਾਡੀਆਂ ਕਾਫੀ ਮੰਗਾਂ ਨੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਭਾਈ ਮੋਰਚੇ ਨਾ ਲਵਾਓ ਇਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਤੁਸੀਂ ਮੰਨੋ ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਮਜਬੂਰਨ ਜਿਹੜੇ ਆ ਮੋਰਚੇ ਲਾਉਣੇ ਪੈਣਗੇ ਠੀਕ ਹੈ ਠੀਕ ਹੈ ਜੀ